ਕੀ ਪਿਓਰ ਤੁਸੀਂ ਦੇਖਣੀ ਹੈ, ਚੈੱਕ ਕਰਨੀ ਹੈ ਵੀ ਕਿੰਨੀ ਕੁ ਹੈਗੀ ਹੈ, ਕਿੰਨੀ ਕੁ ਨਹੀਂ। ਪਹਿਲਾਂ ਤੁਹਾਨੂੰ ਤੁਰਦੀ ਨੂੰ ਦਿਖਾ ਦਿੰਨੇ ਆਗੇ।
ਹਾਂ ਬਾਈ।
ਠੀਕ ਆ, ਲੈ ਕਰਿਓ ਚੈੱਕ। ਤੇ ਬਈ ਇਹਦਾ ਆਪਣੀ 8ਵੀਂ 7ਵੀਂ 8ਵੀਂ ਵੀਡੀਓ ਤਾਂ ਹੋਊਗੀ, ਤੇ ਕਿਵੇਂ ਰਿਸਪਾਂਸ ਮਿਲਦਾ?
8-9 ਪਸ਼ੂ ਅਵੇਲੇਬਲ ਹੀ ਹੁੰਦੇ। ਹਾਂ, 7ਵੀਂ 8ਵੀਂ ਵੀਡੀਓ ਹੋ ਗਈ ਬਾਈ, ਫੁੱਲ ਬਾਈ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਨਾ ਪਿੰਡ ਪਿੱਥੋ ਦੇ ਵਿੱਚ ਪਹੁੰਚੇਂਗੇ, ਜ਼ਿਲ੍ਹਾ ਬਠਿੰਡਾ, ਬਾਈ ਗੋਪੀ ਕੋਲੇ। ਬਾਈ ਕੋਲੇ ਅੱਜ ਫੇਰ ਇਹ ਜਿਹੜੀਆਂ 6 ਗਾਵਾਂ ਤੇ 2 ਮੱਝਾਂ, ਇਧਰਲੇ ਪਾਸੇ ਆ ਗਈਆਂ ਮੱਝਾਂ, ਇਹਨਾਂ ਦੀ ਵੀ ਡਿਟੇਲ ਲੈ ਕੇ ਦੇਵਾਂਗੇ। ਇਹ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ ਮੱਝ, ਤੇ ਇੱਕ ਖੜੀ ਹੈ ਇੱਧਰ ਖੂੰਜੇ ਦੇ ਵਿੱਚ, ਤੇ ਸਾਰੀ ਡਿਟੇਲ ਲੈ ਕੇ ਦੇਵਾਂਗੇ। ਆਜੋ ਬਾਈ ਨਾਲ ਆਪਾਂ ਗੱਲਬਾਤ ਕਰਵਾਉਣੇ ਆ ਤੇ ਕੀ ਕੀ ਡਿਟੇਲ ਰਹਿੰਦੀ ਹੈ ਸਾਰੇ ਪਸ਼ੂਆਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ। ਪਹਿਲੇ ਨੰਬਰ ਵਾਲੀ ਜਿਹੜੀ ਹੈਗੀ ਹੈ ਨਾ ਬਾਹੜ ਬਾਈ ਕੋਲੇ, ਤੇ ਆਪਾਂ ਪਹਿਲਾਂ ਇਹਨੂੰ ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਬਾਈ ਗੋਪੀ ਤੋਰੀ ਕਰਾਂ ਇੱਧਰ ਨੂੰ। ਲੈ ਵੀ ਥੱਲੋਂ ਚੈੱਕ ਕਰ ਲਿਓ ਤੁਸੀਂ ਹਨਾ। ਤੇ ਇਹ ਆਹ ਦੇਖੋ ਤੁਸੀਂ, ਲੇਵੇ ਦੀ ਹੈਗੀ ਸਾਫ ਸੁਥਰੀ, ਥਣ ਤੁਹਾਨੂੰ ਜਮਾ ਲੇਵੇ ਨੂੰ ਜਿਹੜਾ ਲੱਗਿਆ ਕੱਲਾ ਕੱਲਾ ਲੱਗਿਆ ਹੋਇਆ ਹੈਗਾ। ਇਹ ਆਹ ਦੇਖੋ, ਹਾਈਟ ਦੀ ਜੱਜਮੈਂਟ ਕਰ ਲਓ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੰਨਾਂ ਕੁੰਨਾਂ ਦੀ ਦੇਖ ਲਓ ਹਨਾ। ਬਾਈ ਗੋਪੀ ਇਹ ਦੱਸੀ ਮੈਨੂੰ ਕਿੰਨਵਾਂ ਸੂਆ ਇਹ ਸੂਣ ਵਾਲੀ ਆ?
ਇਹ ਦੂਜਾ ਸੂਆ ਬਾਈ, 6 ਦੰਦ।
ਅੱਛਾ, ਦੂਜਾ ਸੂਆ, 6 ਦੰਦ, ਠੀਕ ਆ।
ਹਾਂ ਬਾਈ।
ਤੇ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਦੁੱਧ ਪਾ ਦੂਗੀ ਬਾਈ 20-22 ਕਿਲੋ ਖੁੱਲਾ ਖੁੱਲਾ।
ਅੱਛਾ, 20-22 ਕਿਲੋ ਖੁੱਲਾ, ਠੀਕ ਆ। ਤੇ ਰੇਟ ਕਿੰਨਾ ਰਹੂ ਬਈ ਇਹਦਾ?
ਇਹਦਾ ਰੇਟ ਬਾਈ 72,000 ਰੁਪਈਆ ਲੈਣ ਦੇ।
ਦੇਂਗਾ ਕਿੰਨੇ ਦੀ?
70,000 ਦੀ ਦੇ ਦਾਂਗੇ ਬਾਈ।
ਠੀਕ ਆ। ਤੇ ਆ ਜਾ ਕਰਾਂ ਆਪਾਂ ਦੂਜੀ ਗਾਂ ਵੀ ਦਿਖਾ ਦਈਏ। ਲੈ ਵੀ ਮਿੱਤਰੋ ਹਨਾ, ਦੂਜੇ ਨੰਬਰ ਤੇ ਆ ਗਈ ਜਰਸੀ। ਇਹ ਆਪਾਂ ਪਹਿਲਾਂ ਤੁਹਾਨੂੰ ਤੁਰਦੀ ਨੂੰ ਦਿਖਾ ਦਿੰਨੇ ਆਗੇ। ਇਹ ਆ ਦੇਖੋ, ਜਮਾ ਨੇੜੇ ਕੈਮਰਾ ਲਾ ਦਈਏ, ਲੇਵੇ ਦੇ ਸਾਫ ਸੁਥਰੀ ਵਹਿੜ ਹੈ। ਮੋੜ ਲਾ ਬਾਈ ਗੋਪੀ। ਤੇ ਇਹ ਬਾਈ ਗੋਪੀ ਜਿਵੇਂ ਬੱਚਾ ਇਹਦਾ ਅੰਦਰ ਖੜਾ ਹਨਾ, ਸੂਈ ਹੋਈ ਹੈ।
ਹਾਂ ਬਾਈ, ਸੂਈ ਹੋਈ ਆ।
ਤੇ ਕਿੱਦੇ ਸੂਈ ਹੈ ਬਾਈ ਇਹ?
ਇਹ ਬਾਈ 2 ਦਿਨਾਂ ਦੀ ਸੂਈ ਵੀ ਆ, ਮਗਰ ਬੱਚਾ ਹੈਗਾ, 12-13 ਕਿਲੋ ਬੌਲੀ ਤਿਆਰ ਆ ਬਾਈ ਹੁਣ ਇਹ।
12-13 ਕਿਲੋ ਬੌਲੀ ਤਿਆਰ ਹੈ ਤੇ 2 ਦਿਨਾਂ ਦੀ ਸੂਈ ਆ,
ਹਾਂ ਹਾਂ, 6 ਦੰਦ ਆ ਬਾਈ ਮੂੰਹੋਂ, ਪੰਜਾਬ ਵਾਲੀ ਜਰਸੀ ਹੈ ਇਹ।
ਠੀਕ ਆ। ਤੇ ਕੀ ਰੇਟ ਰਹੂ ਇਹਦਾ?
ਇਹਦਾ ਬਾਈ ਲੈਣ ਦੇਣ 55,000 ਰੁਪਈਆ, ਮਾਣ ਤਾਣ ਮੌਕੇ ਤੇ ਹੋ ਜੂ।
ਮਾਨਤਾਨ ਕਿੰਨੇ ਦੀ ਜਮਾ ਕਰਦੇ?
ਹਾਂ ਨਾ ਬਾਈ, 52,000 ਦੀ ਦੇ ਦਾਂਗੇ।
52,000 ਦੀ, ਠੀਕ ਆ ਬਾਈ ਗੋਪੀ।
ਹਾਂ,
ਤੇ ਮਾੜੀ ਜੀ ਇੱਧਰ ਨੂੰ ਹੋਰ ਤੋਰ ਕੇ ਦਿਖਾ ਦੇ। ਲੈ ਵੀ ਮਿੱਤਰੋ ਜਰਸੀ ਦੇਖ ਲਓ, ਮੂੰਹ ਮੱਥੇ ਦੀ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੀ ਆ। ਅਸੀਂ ਇੱਧਰ ਆ ਗਏ ਖੁੱਲੇ ਥਾਂ ਦੇ ਵਿੱਚ, ਤੇ ਸਾਈਡ ਪੋਜ ਤੁਸੀਂ ਦੇਖ ਲਓ, 12 ਕਿਲੋ ਦੁੱਧ ਤਿਆਰ ਹੈ। ਤੇ ਆਜੋ ਅਗਲਾ, ਠੀਕ ਆ, ਆਜੋ ਅਗਲਾ ਨਗ ਦਿਖਾਉਣੇ ਆ।
ਬੌਲਾ 12 ਕਿਲੋ ਦੁੱਧ ਨਹੀਂ।
ਅੱਛਾ ਗੋਪੀ, ਜਿਵੇਂ ਤੀਜੇ ਨੰਬਰ ਦੇ ਉੱਤੇ ਆ ਗਈ ਆਪਣੀ ਆਹ ਵੈੜ, ਤੇ ਉਹ ਮਾੜੀ ਜਿਹੀ ਲਿੱਸੀ ਤਾਂ ਜ਼ਰੂਰ ਆ ਹਨਾ, ਫਿੱਕੀ ਹੈਗੀ ਆ।
ਹਾਂ ਬਾਈ, ਹਾਂ ਫਿੱਕੀ ਹੈਗੀ ਆ ਬਾਈ ਥੋੜੀ।
ਤੇ ਮੈਨੂੰ ਐਂ ਦੱਸ ਦੇ ਕਿੰਨਵੇਂ ਸੂਏ ਸੂਣਾ ਇਹਨੇ,
ਹਾਂ, ਸਮਾਈ ਨਹੀਂ ਹੋਈ ਥੋੜੀ ਬੰਦਿਆਂ ਤੋਂ। ਇਹ ਦੂਜਾ ਸੂਈ ਸੂੰਦੀ ਆ ਬਾਈ।
ਕਿੰਨਾ ਦੁੱਧ ਪਾ ਦੂ,
ਦੁੱਧ ਬਾਈ 15-16 ਕਿਲੋ ਖੁੱਲਾ ਪਾ ਦੂ।
ਕਿੰਨੇ ਦਿਨ ਲੈ ਜੂ?
ਦਿਨ ਬਾਈ ਲੈ ਜੂ 8-9।
8-9 ਦਿਨ, ਠੀਕ ਆ।
ਹਾਂ
ਤੇ ਮਾੜੀ ਤੋਰ ਦੇ ਕਰਾਂ, ਕੋਈ ਗੱਲ ਨਹੀਂ, ਅੱਜ ਵੀ ਕਰਦੇ, ਰੇਟ ਆਪਾਂ ਪੁੱਛ ਕੇ ਦੱਸਾਂਗੇ। ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹ ਜਿਹੜਾ ਪੂਰਾ ਮੁੱਠੀ ਵਾਲਾ ਲੱਗਿਆ ਹਨਾ, ਤੇ ਹਜੇ ਇਹਨੇ ਬਣਾਉਣਾ ਲੇਵਾ, ਥੋੜੀ ਜਿਹੀ ਪੂਛ ਤਾਂ ਥੋੜੀ ਜਿਹੀ ਟੇਢੀ ਆ ਹਨਾ।
ਹਾਂ ਹਾਂ,
ਇਹ ਜਿਵੇਂ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ। ਤੇ ਇਹਦਾ ਕੀ ਰੇਟ ਕਰਦਾ ਗੋਪੀ?
ਇਹਦਾ ਲੈਣ ਦੇਣ ਬਾਈ 50,000 ਰੁਪਈਆ,
ਤੇ ਮਾਨਤਾਨ ਵਿੱਚੋਂ ਹੋ ਜਾਊਗਾ, ਠੀਕ ਆ।
ਕੋਈ ਗੱਲ ਨਹੀਂ, ਮੌਕੇ ਤੇ ਹੋ ਜੂਗਾ। ਹਾਂ
ਤੇ ਇੱਕ ਮਿੰਟ ਖੜਾ ਲਾ ਮਾੜੀ ਜੀ, ਇਹ ਇੱਥੋਂ ਲਾ ਦਈਏ, ਹਜੇ ਤਾਂ ਇਹਨੇ ਬਣਨਾ ਕੱਚੀ ਪਈ ਹੈ। ਤੇ ਆਜੋ ਅਗਲਾ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਤੋਰ ਕੇ।
ਲੈ ਵੀ ਗੋਪੀ, ਚੌਥੇ ਨੰਬਰ ਤੇ ਉੱਤੇ ਆ ਗਈ ਆਪਣੀ ਆਹ ਕਾਫੀ ਕਲਰ ਦੀ, ਹਨਾ?
ਹਾਂ, ਜਰਸੀ ਬਾਈ ਪੰਜਾਬ ਵਾਲੀ।
ਠੀਕ ਆ, ਤੇ ਪਹਿਲਾਂ ਤੋਰ ਦੇ ਕਰਾਂ, ਫਿਰ ਸਾਰੀ ਡਿਟੇਲ ਲੈ ਕੇ ਦੇਵਾਂਗੇ।
ਸੂਈ ਵੀ ਆ ਬਾਈ ਇਹ।
ਇਹ ਗਾਂ ਦੀ ਜੇ ਗੱਲ ਕਰੀਏ ਨਾ ਆਪਾਂ, ਲੇਵੇ ਨੂੰ ਥਣ ਲੱਗਿਆ ਜਿਹੜਾ, ਉਹ ਵੀ ਤੁਸੀਂ ਦੇਖ ਲਓ, ਚੈੱਕ ਕਰ ਲਓ। ਬਾਕੀ ਅੱਚ ਵੀ ਤਾਂ ਕਰਦੀ ਇਹਦਾ ਬੱਚਾ।
ਬੱਚੀ ਦੀ ਔਲ ਕਰਦੀ ਆ ਬਾਈ।
ਹਾਂ, ਠੀਕ ਆ, ਤੇ ਕੋਈ ਗੱਲ ਨਹੀਂ, ਖੜਾ ਲਾ ਮਾੜੀ ਜੀ।
ਬੱਚੀ ਇਹਦੇ ਮਗਰ ਜਰਸੀ ਹੋਈ ਆ ਬਾਈ।
ਜਰਸੀ ਬੱਚੀ ਆ ਗਈ ਮਗਰ ਇਹਦੇ।
ਹਾਂ।
ਤੇ ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹਨੂੰ ਹੋ ਗਏ ਬਾਈ 6 ਦਿਨ ਸੂਈ ਨੂੰ।
6 ਦਿਨ।
ਹਾਂ, ਬੌਲਾ ਹੋਊਗਾ ਬਾਈ 12 13।
ਕਿੰਨਾ ਕੁ ਬੌਲਾ ਇਹਦੇ ਥੱਲੇ? 12 ਕਿਲੋ।
ਹਾਂ,
ਠੀਕ ਆ, ਤੇ ਬਾਈ ਇਹਦਾ ਰੇਟ ਕਿੰਨਾ ਕਰਦਾ?
ਇਹਦਾ ਰੇਟ ਬਾਈ ਲੈਣ ਦੇ 52,000 ਰੁਪਏ ਬਸ।
ਤੇ ਜਮਾ ਫਿਕਸ ਕਿੰਨਾ ਕਰ ਦੇਂਗਾ?
ਬਾ 50,000 ਦੀ ਦੇ ਦਾਂਗੇ ਬਾਈ।
ਠੀਕ ਆ, ਲੈ ਵੀ ਜਿਹੜਾ ਹੈਗਾ 12 ਕਿਲੋ ਬੌਲਾ ਤਿਆਰ ਆ, ਤੇ ਅਸੀਂ ਆ ਗਏ ਖੁੱਲੇ ਥਾਂ ਦੇ ਵਿੱਚ, ਤੇ ਤਾਂ ਕਰਕੇ ਅੱਚ ਵੀ ਕਰਦੀ ਹੈ। ਮਗਰ ਬੱਚੀ ਆ, ਹਨਾ ਬਾਈ?
ਹਾਂ ਬਾਈ।
ਠੀਕ ਆ, ਬੰਨਿਆ ਬਾਈ ਬੰਨਿਆ ਕਰਾਂ, ਤੇ ਆਜੋ ਅੱਗੇ ਹੋਰ ਵੀ ਨਗ ਦਿਖਾਉਣੇ ਆ। ਲੈ ਵੀ ਮਿੱਤਰੋ, ਹਨਾ, ਚੌਥੇ ਨੰਬਰ ਦੇ ਉੱਤੇ ਆ ਗਈ ਆਹ ਆਪਣੀ ਨੀਲੀ ਰਾਵੀ। ਇਹ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਹੈ ਮਿੱਤਰੋ, ਹਨਾ। ਤੇ ਬਾਕੀ ਪਿਓਰ ਤੁਸੀਂ ਦੇਖਣੀ ਹੈ, ਚੈੱਕ ਕਰਨੀ ਹੈ ਵੀ ਕਿੰਨੀ ਕੁ ਹੈਗੀ ਹੈ, ਕਿੰਨੀ ਕੁ ਨਹੀਂ। ਤੇ ਇਹ ਆਹ ਦੇਖੋ ਨਾ, ਬਾਹਲੀ ਲੇਵੇ ਦੀ ਸਾਫ ਆ। ਲੈ ਵੀ ਚੈੱਕ ਕਰਿਓ ਮਾੜਾ ਜੀ, ਅਸੀਂ ਅੰਦਰ ਆ ਚੁੱਕੇ ਆ। ਪਿਛਲੇ ਪੈਰ ਚਿੱਟੇ ਇਹਦੇ, ਹਨਾ, ਤੇ ਮੂਹਰਲੇ ਦੇ ਇੱਕ ਮਾੜਾ ਜਿਹਾ ਚਿੱਟਾ ਹੈਗਾ। ਬਾਕੀ ਨਾ ਨੇੜਿਓਂ ਲਾ ਦਈਏ, ਉਰੇ ਹੀ ਲਿਆ ਬਾਈ। ਇਹ ਆਹ ਦੇਖੋ, ਲੇਵੇ ਦੀ ਸਾਫ ਸੁਥਰੀ ਮੈਂਹ ਹੈਗੀ, ਹਨਾ, ਬਹੁਤ ਚੰਗੇ ਲੇਵੇ ਵਾਲੀ ਹੈ। ਲੈ ਜਾ ਲੈ ਜਾ, ਇਹ ਕਰਿਓ ਕਰਾਂ ਚੈੱਕ। ਤੇ ਪੂਛ ਅੱਧਿਓ ਜ਼ਿਆਦੇ ਚਿੱਟੀ, ਤੇ ਬੰਤਰ ਉਤਲੀ ਪਿੱਠ ਪੁੜੇ ਦੀ ਤੁਸੀਂ ਦੇਖ ਲਓ, ਹਨਾ। ਅੰਦਰ ਪੈਂਦਾ ਸੀ ਹਨੇਰਾ ਮਿੱਤਰੋ, ਤਾਂ ਕਰਕੇ ਬਾਹਰ ਪਸ਼ੂ ਕੱਢੇ ਸੀਗੇ। ਸਿੰਗਾਂ ਸੁੰਗਾਂ ਦੀ ਬਣਤਰ ਤੁਸੀਂ ਚੈੱਕ ਕਰ ਲਓ। ਤੇ ਆਜੋ ਗੋਪੀ,
ਮਗਰ ਇਹਦੇ ਬਾਈ ਕੱਟੀ ਆ, 13 ਕਿਲੋ ਦੁੱਧ ਜਮਾ ਠੰਡਾ ਤਿਆਰ ਹੋਣਾ ਥੱਲੇ ਡੱਬੇ ਮਾਰ ਕੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 6 ਦਿਨ ਹੋ ਗਏ ਬਾਈ ਸੂਈ ਨੂੰ।
6 ਦਿਨ।
ਹਾਂ,
ਕੀ ਰੇਟ ਰਹੂ ਜਮਾ ਹਾਂ ਨਾ?
ਇਹਦਾ 1.20 ਦੀ ਬਾਈ ਦੇ ਦਾਂਗੇ ਬਾਈ, ਜੱਸਿਆਂ ਨੂੰ ਹੀ ਆ।
ਮਾਨਤਾਨ ਕਰਦੇ।
ਮਾਨ ਤਾਨ ਕੋਈ ਨਾ, ਮੌਕੇ ਤੇ ਹੋ ਜੂਗਾ ਜਮਾ ਬਾਈ, ਡੱਬੇ ਮਾਰ ਕੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਤੇ 13 ਕਿਲੋ ਦੁੱਧ ਤਿਆਰ ਹੈ ਜਮਾ। ਠੀਕ ਆ ਗੱਲ, ਠੀਕ ਆ, ਤੇ ਬਣਦੇ ਬਈ।
ਹਾਂ
ਲੈ ਆ ਜਾ ਅੱਗੇ, ਆਪਾਂ ਗੱਬਣ ਜਿਹੜੀ ਹੈਗੀ ਹੈ ਮੱਝ ਉਹ ਦਿਖਾਈਏ। ਲੈ ਵੀ ਮਿੱਤਰੋ, ਅੱਗੇ ਆ ਗਈ ਇਹ ਗੱਬਣ ਮੱਝ, ਹਨਾ।
ਹਾਂਜੀ,
ਸਿੰਗ ਤੁਸੀਂ ਇੱਕ ਦੇਖ ਲਓ, ਇੱਕ ਦਾ ਪੋਲਰਾ ਜਿਹਾ ਮਾੜਾ ਜਿਹਾ ਲਿਆ ਹੋਇਆ। ਫੇਸ ਕੁਆਲਿਟੀ ਚੈੱਕ ਕਰਿਓ। ਤੇ ਦਿਨ ਇਹਦੇ ਪਏ ਆ ਹਜੇ। ਗੋਪੀ ਬਾਈ, ਕਿੰਨੇ ਦਿਨ ਬਾਕੀ ਇਹਦੇ?
ਇਹਦੇ ਬਾਈ 7 ਤੋਂ 8 ਦਿਨ ਬਾਕੀ ਆ।
7 ਤੋਂ 8 ਦਿਨ ਬਾਕੀ ਆ ਮਿੱਤਰੋ।
ਹਾਂ,
ਥਣ ਜ਼ਰੂਰ ਥੋੜਾ ਜਿਹਾ ਲੰਮਾ ਪਾਉਂਦੀ ਹੈ, ਇਹ ਨੇੜੇ ਲਾ ਦਈਏ, ਹਨਾ। ਤੇ ਊਂ ਬਾਈ ਠੀਕ ਆ, ਠੰਡੀ ਸੀਲ ਆ, ਹਨਾ।
ਹੈ ਬਹੁਤ ਠੰਡੀ ਆ ਬਾਈ, ਗਾਈਆਂ ਵਰਗੀ ਆ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ ਗੱਪ ਮਰਵਾਉਣ ਨੂੰ ਤਾਂ 14 ਕਹਾ ਹੀ ਚੱਲ, 15 ਕਹਾ ਹੀ ਚੱਲ, 12 ਕਿਲੋ ਦੁੱਧ ਖੁੱਲਾ ਪਾ ਦੂਗੀ।
12 ਕਿਲੋ ਪਾ ਦੂਗੀ।
ਹਾਂ ਹਾਂ,
ਕੱਦ ਕਾਠ ਦੀ ਮੀਡੀਅਮ ਆ ਮਿੱਤਰੋ, ਚੈੱਕ ਕਰਿਓ। ਤੇ ਰੇਟ ਬਾਈ ਜਮਾ ਹਾਂ ਨਾ
ਇਹਦਾ 85,000 ਦੀ ਦੇਣੀ ਹੈ ਬਸ ਬਾਈ।
85 ਦੀ, ਮਾਨਤਾਨ ਹੋ ਜੂ?
ਨਹੀਂ ਬਾਈ, ਜਮਾ ਲੈਣ ਦੇਣੀ ਦੱਸਿਆ।
ਜਮਾ ਲੈਣ ਦੇਣ ਦੱਸਿਆ।
ਹਾਂ,
ਠੀਕ ਆ, ਲੈ ਵੀ ਬੰਨਿਆ ਕਰਾਂ। ਲੈ ਵੀ ਤੁਸੀਂ ਇਹ ਦੇਖ ਲਓ, ਮੱਝ ਹੈਗੀ ਆ ਥੱਲੇ ਦੀ ਸਾਫ ਸੁਥਰੀ, ਇਹ ਉਹ ਦੇਖ ਲਓ ਤੁਸੀਂ, ਹਨਾ, ਵੀ ਮਤਲਬ ਊਂ ਲੇਵਾ ਸਾਫ ਆ ਤੇ ਥਣ ਲੰਮਾ ਜ਼ਰੂਰ। ਤੇ ਆਜੋ ਅੱਗੇ ਆਪਾਂ ਹੋਰ ਇੱਕ ਗਾਂ ਦਿਖਾਉਣੇ ਆ।
ਅੱਛਾ ਬਾਈ ਗੋਪੀ, ਜਿਵੇਂ ਹੁਣ ਆਪਣੀ ਆਹ ਗਾਂ ਆ ਗਈ ਹਨਾ, ਤੇ ਇਹ ਤਾਜੀ ਸੂਈ ਆ?
ਹਾਂ ਬਾਈ। ਹਾਂ ਬਾਈ, ਤੜਕੇ ਸੂਈ ਆ, ਵੱਛੀ ਮਗਰ ਇਹਦੇ।
ਠੀਕ ਆ, ਵੱਛੀ ਆ, ਤੜਕੇ ਸੂਈ ਆ ਮਗਰ।
ਹਾਂ,
ਤੇ ਬਾਕੀ ਨਾ ਥਣ ਲੇਵੇ ਦੀ ਹੈਗੀ ਆ, ਤੁਸੀਂ ਚੈੱਕ ਕਰਿਓ, ਖੜੀ ਦੇਖ ਲਓ ਇੱਕ ਵਾਰੀ।
ਠੰਡੀ ਸੀਲ ਬਹੁਤ ਆ।
ਠੀਕ ਆ, ਲੈ ਇਹ ਇੱਕ ਮਿੰਟ, ਮਾੜੀਆਂ ਮਾਰੀ ਮਾੜੀਆਂ ਜਿਹੀਆਂ ਧਾਰਾਂ ਮਾਰੀ, ਫਿਰ ਆਪਾਂ ਜਾਣਕਾਰੀ ਹੋਰ ਲੈ ਕੇ ਦਿੰਦੇ ਆ। ਬੌਲੇ ਚ ਹੀ ਆ ਹਨਾ?
ਹਾਂ ਬਾਈ।
ਠੀਕ ਆ, ਲੈ ਕਰਿਓ ਚੈੱਕ। ਤੇ ਬਈ ਇਹਦਾ ਸੂਆ ਕਿੰਨਵਾਂ ਬੋਲੀ ਆਹ ਤੇਰਾ ਗੋਪੀ?
ਇਹਦਾ ਬਾਈ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਬਾਈ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ 16 17 ਕਿਲੋ ਦਾ ਖੁੱਲ੍ਹਾ ਹੀ ਪਾ ਦੂ।
15 ਪਲੱਸ ਪਾ ਦੂ ਹੈ।
ਹਾਂ, 15 ਕਿਲੋ ਦਾ ਖੁੱਲ੍ਹਾ ਹੀ ਪਾ ਦੂ।
ਠੀਕ ਆ, ਤੇ ਕੀ ਰੇਟ ਰਹੂ ਇਹਦਾ?
ਇਹ ਬਾਈ ਮੁੱਲ 55 ਕਰਾਈ ਜਾਓ, ਜਿੰਨਾ ਮਰਜ਼ੀ ਕਰਵਾਈ ਜਾਓ, ਇਹ 50,000 ਦੀ ਵੱਛੀ ਦੇ ਦਾਂਗੇ ਆਪਾਂ।
50,000 ਦੀ।
ਹਾਂ।
ਤੋਰੀਂ ਮਾੜੀ ਜੀ। ਲੈ ਵੀ ਮਿੱਤਰੋ ਹਨਾ, ਕਈ ਭਰਾਵਾਂ ਦੇ ਨਾ ਫੋਨ ਆਉਂਦੇ ਹੁੰਦੇ ਵੀ ਮਿਕਸ, ਤੇ ਆਹ ਮਿਕਸ ਦੀ ਡਿਮਾਂਡ ਪੂਰੀ ਕਰੂਗੀ। ਬਾਕੀ ਤੁਸੀਂ ਚੈੱਕ ਕਰਨੀ ਆ ਹਨਾ। ਇਹ ਥੱਲੋਂ ਸਾਫ਼ ਆ, ਇਹ ਆ ਦੇਖੋ ਹਨਾ, ਥਣ ਹੈਗਾ ਕੱਲਾ ਕੱਲਾ, ਜਿਹੜੀ ਬਣਤਰ ਆ ਉਹ ਵੀ ਚੰਗੀ ਆ। ਤੇ ਆਜੋ ਅੱਗੇ ਆਪਾਂ ਕੋਈ ਹੋਰ ਪਸ਼ੂ ਦਿਖਾਉਂਦੇ ਆ। ਹਾਂ ਬਈ ਗੋਪੀ, ਜਿਵੇਂ ਹੁਣ ਆਪਣਾ ਮਤਲਬ ਪਸ਼ੂ ਦਾ ਆਪਾਂ ਦਿਖਾਤੇ ਜਿਹੜੇ ਹਨਾ, ਕਿੰਨੇ ਕੁ ਪਸ਼ੂ ਤੇਰਾ ਮਤਲਬ ਆਪਣਾ ਹਰ ਟਾਈਮ ਹੁੰਦੇ ਆ?
ਹਾਂਜੀ ਬਾਈ ਜੀ। ਆਪਣੇ ਕੋਲੇ ਬਾਈ 4 ਤੋਂ 5 ਗਾਈਆਂ ਹਮੇਸ਼ਾ ਹੁੰਦੀਆਂ ਤੇ 4 ਤੋਂ 5 ਹੀ ਮੱਝਾਂ ਹੁੰਦੀਆਂ ਬਾਈ।
ਠੀਕ ਹੈ।
8-9 ਪਸ਼ੂ ਅਵੇਲੇਬਲ ਹੀ ਹੁੰਦੇ।
ਆਪਣੇ 8ਵੀਂ 7ਵੀਂ 8ਵੀਂ ਵੀਡੀਓ ਤਾਂ ਹੋਊਗੀ, ਤੇ ਕਿਵੇਂ ਰਿਸਪਾਂਸ ਮਿਲਦਾ?
ਹਾਂ, 7ਵੀਂ 8ਵੀਂ ਵੀਡੀਓ ਹੋ ਗਈ ਬਾਈ, ਫੁੱਲ ਬਾਈ।
ਅੱਛਾ, ਠੀਕ ਆ।
ਹਾਂ,
ਤੇ ਮੈਨੂੰ ਐਂ ਦੱਸ, ਨੰਬਰ 1 ਤੇਰਾ।
8247 ਬਾਈ 52148।
ਠੀਕ ਆ, ਠੀਕ ਹੈ,
ਜਿਹੜਾ ਆਪਣਾ ਬਾਈ ਨੌਰਾ ਹੈਗਾ, ਠੀਕ ਆ, ਜਦੋਂ ਆਪਾਂ ਰਾਮਪੁਰਾ ਰੋਡ ਤੋਂ ਆਉਣੇ ਆ, ਮੰਡੀ ਕਲਾਂ ਵਾਲੀ ਸੜਕ ਜਿਹੜੀ ਆਉਂਦੀ ਆ, ਦਾਣਾ ਮੰਡੀ ਦੇ ਕੋਲੇ ਆ ਜਮਾ।
ਜਮਾ ਦਾਣਾ ਮੰਡੀ ਦੇ ਕੋਲੇ ਆ ਗਿਆ ਹਨਾ।
ਹਾਂ,
ਠੀਕ ਹੈ। ਤੇ ਗੋਪੀ ਬਾਈ ਤੇਰਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਜੀ।
ਤੇ ਅੱਗੇ ਲੈ ਵੀ ਮਿੱਤਰੋ ਹਨਾ, ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਆਪਾਂ ਤਹਿ ਦਿਲੋਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ। ਬਾਕੀ ਤੁਸੀਂ ਨਾ ਫਾਰਮ ਦੇਖ ਲਓ ਹਨਾ, ਤੇ ਫਾਰਮ ਦੇ ਉੱਤੇ ਹੈਗਾ ਜਿਹੜਾ ਥਾਂ ਘੱਟ ਆ, ਤਾਂ ਅਸੀਂ ਮਤਲਬ ਮਾੜਾ ਜਿਹਾ ਨਾ ਬਾਹਰ ਲੈ ਕੇ ਗਏ ਸੀਗੇ। ਤੇ ਇੱਕ ਇੱਧਰ ਗੋਪੀ ਦੇ ਡੈਡੀ ਕੋਲੇ ਆਪਦਾ ਜਿਹੜਾ ਸਾਹਣ ਰੱਖਿਆ ਹੋਇਆ, ਇਹ ਵੀ ਤੁਸੀਂ ਚੈੱਕ ਕਰ ਲਓ। ਤੇ ਇਹ ਪ੍ਰੋਪਰ ਜਿਹੜਾ ਹੈਗਾ ਮੀਟਿੰਗ ਵਾਸਤੇ ਹਨਾ, ਜਿਹੜੀ ਡਾਇਰੈਕਟ ਮੀਟਿੰਗ ਵਾਸਤੇ ਮਤਲਬ ਰੱਖਿਆ ਹੋਇਆ। ਤੇ ਲਾਸਟ ਤੇ ਇਹੀ ਕਹਿਣਾ ਚਾਹੁੰਦੇ ਆ, ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ, ਸਾਰੇ ਵੀਰਾਂ ਦਾ ਧੰਨਵਾਦ।
ਕੱਟਾ ਹੀ ਆ ਜੀ ਹਜੇ ਤਾਂ।